ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ, ਕੀ ਮੀਂਹ ਪੈਣ ਦੇ ਆਸਾਰ ਹੈ? ਅਸੀਂ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਵਿੱਚ ਆ। ਮੇਰੇ ਨਾਲ ਮੈਡਮ ਡਾਕਟਰ ਕੇ ਕੇ ਗਿੱਲ ਨੇ ਔਰ ਇਹ ਟੀਵੀ ਸਕਰੀਨ ਅਸੀਂ ਹਰ ਵਾਰ ਦਿਖਾਉਂਦੇ ਹਾਂ। ਕੰਪਿਊਟਰ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਇਹ ਵੈਸਟਰਨ ਡਿਸਟਰਬੈਂਸ ਨਜ਼ਰ ਆ ਰਹੀ ਹੈ, ਕੀ ਕਾਰਨ ਕੀ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪੈ ਸਕਦਾ ਜਾਂ ਤਾਪਮਾਨ ਜ਼ਿਆਦਾ ਹੋ ਸਕਦਾ ਜਾਂ ਘੱਟ ਹੋ ਸਕਦਾ, ਇਸ ਦੀ ਪੂਰੀ ਜਾਣਕਾਰੀ ਅਸੀਂ ਡਾਕਟਰ ਕੇ ਕੇ ਗਿੱਲ ਮੈਡਮ ਕੋਲ ਲਵਾਂਗੇ ਔਰ ਕਿਹੋ ਜਿਹੇ ਹਾਲਾਤ ਰਹਿਣਗੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ। ਮੈਡਮ, ਕਿਹੋ ਜਿਹਾ ਮੌਸਮ ਰਹੇਗਾ ਆਉਣ ਵਾਲੇ ਦਿਨਾਂ 'ਚ? ਕੀ ਮੀਂਹ ਦੇ ਅਸਾਰ ਹੈਗੇ ਨੇ? ਸੁਣਿਆ ਕਿ ਮੀਂਹ ਬੜਾ ਪਏਗਾ।
ਹਾਂ, ਦੇਖੋ, ਜਿਸ ਤਰ੍ਹਾਂ ਕਿ ਪ੍ਰੈਡਿਕਸ਼ਨਸ ਹੈਗੀਆਂ ਨੇ ਕਿ ਵੈਸਟਰਨ ਡਿਸਟਰਬੈਂਸ ਇੱਕ ਆ ਰਹੀ ਹੈ, ਉਹਦਾ ਵੈਸੇ ਓਰੀਜਨੇਟ ਹੋਇਆ ਕਿ ਜਿਸ ਤਰ੍ਹਾਂ ਅਪ੍ਰੈਲ ਦੇ ਵਿੱਚ ਟੈਂਪਰੇਚਰਸ ਵਧਣੇ ਸ਼ੁਰੂ ਹੋ ਗਏ। ਪਹਿਲਾਂ ਮਾਰਚ ਦੇ ਵਿੱਚ ਸਾਡੇ ਕੋਲ ਕਾਫੀ ਅੱਛੀ ਇਸ ਵਾਰੀ ਬਾਰਿਸ਼ ਵੀ ਹੋਈ ਹੈ ਤੇ ਟੈਂਪਰੇਚਰਸ ਕਾਫੀ ਨੀਅਰ ਟੂ ਨਾਰਮਲ ਰਹੇ ਹੈ ਮਾਰਚ ਦੇ ਵਿੱਚ, ਪਰ ਜਿਉਂ ਹੀ ਅਪ੍ਰੈਲ ਸਟਾਰਟ ਹੋਇਆ ਤਾਂ ਟੈਂਪਰੇਚਰਸ ਨੇ ਸ਼ੂਟ ਅਪ ਕਰਨਾ ਸ਼ੁਰੂ ਕੀਤਾ, ਤਾਂ 2 ਡਿਗਰੀ ਜਿਹੜਾ ਟੈਂਪਰੇਚਰ ਹੈ ਦਿਨ ਦਾ, ਉਹ ਨਾਰਮਲ ਤੋਂ ਜ਼ਿਆਦਾ ਰਿਹਾ। ਸੋ ਇਸੇ ਕਰਕੇ ਜਦੋਂ ਟੈਂਪਰੇਚਰ ਵੱਧਦਾ ਤਾਂ ਇੱਥੇ ਜੇ ਇੱਕ ਲੋ ਪ੍ਰੈਸ਼ਰ ਏਰੀਆ ਡਿਵੈਲਪ ਹੋ ਜਾਂਦਾ। ਸੋ ਉਹ ਲੋ ਪ੍ਰੈਸ਼ਰ ਏਰੀਆ ਫਿਰ high pressure to low pressure ਜਿਹੜੀਆਂ ਵਿੰਡਸ ਮੂਵ ਕਰਦੀਆਂ ਨੇ, ਉਹਦੇ ਅਕੋਰਡਿੰਗਲੀ ਫਿਰ ਜਿਹੜਾ ਵੈਸਟਰਨ ਡਿਸਟਰਬੈਂਸ ਹੈ ਉਹ ਅਪਰੋਚ ਕਰਦਾ। ਸੋ ਇਸੇ ਮੱਦੇਨਜ਼ਰ ਜਿਹੜਾ ਆਪਾਂ ਦੇਖ ਰਹੇ ਹਾਂ ਕਿ ਜਿਹੜੀ ਇਹ ਮੂਵਮੈਂਟ ਹੋ ਰਹੀ ਹੈ, ਇਹ ਪੰਜਾਬ ਵੱਲ ਨੂੰ ਆ ਰਹੀ ਹੈ। ਸੋ IMD ਵੱਲੋਂ ਸਾਨੂੰ ਮਤਲਬ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਕਿ ਇਹ 14-15 ਜਿਹੜਾ ਅਪ੍ਰੈਲ ਹੈ, ਉਹਦੇ ਵਿੱਚ ਕਾਫੀ
ਓਕੇ, ਯੈਲੋ ਅਲਰਟ ਜਾਰੀ ਕੀਤਾ।
IMD ਨੇ ਯੈਲੋ ਅਲਰਟ ਜਾਰੀ ਕੀਤਾ ਹੈ ਕਿਉਂਕਿ ਜਿਹੜਾ 14 ਨੂੰ ਕਾਫੀ ਇੰਟੈਂਸ ਬਾਰਿਸ਼ ਦਿਖਾ ਰਿਹਾ, ਮਤਲਬ ਉਹਦੇ ਨਾਲ ਜਿਹੜੀਆਂ ਨੇ ਹਵਾਵਾਂ ਵੀ ਤੇਜ਼ ਰਹਿਣਗੀਆਂ।
ਹਨੇਰੀ ਝੱਖੜ ਵੀ ਆ ਸਕਦਾ।
ਨਹੀਂ, ਬਹੁਤ ਜ਼ਿਆਦਾ ਵੀ ਨਹੀਂ ਹੈ, 30 to 40 kilometres per hour the speed ਨਾਲ ਜਿਹੜੀ ਵਿੰਡ ਹੈ ਉਹ ਬਲੋ ਕਰ ਸਕਦੀ ਹੈ। ਤੇ ਬਾਕੀ 14 ਨੂੰ ਇਹ ਸਿਸਟਮ ਜ਼ਿਆਦਾ ਡਿਵੈਲਪ ਹੋਏਗਾ, ਪਰ 15 ਨੂੰ ਥੋੜ੍ਹਾ ਇਹਦਾ ਇਫੈਕਟ ਘੱਟ ਜਾਏਗਾ, ਫਿਰ ਉਸ ਤੋਂ ਬਾਅਦ ਐਲੀਮੀਨੇਟ ਹੋ ਜਾਏਗਾ।
ਮੀਂਹ ਭਾਰੀ ਪੈ ਸਕਦਾ ਕਿ ਨਾਰਮਲ ਹੈ? ਕਿਉਂਕਿ ਵਿਸਾਖੀ ਦਾ ਤਿਉਹਾਰ ਹੈ ਔਰ ਕਿਸਾਨਾਂ ਨੇ ਫਸਲਾਂ ਵੀ ਕੱਟਣੀਆਂ ਨੇ, ਕਿਉਂਕਿ ਫਸਲਾਂ ਕੱਟਦੇ ਕੱਟਦੇ ਕਾਫੀ ਸਮਾਂ ਹੋ ਜਾਂਦਾ ਹੈ। ਇਹ ਨੁਕਸਾਨ ਕਿਸਾਨਾਂ ਵਾਸਤੇ ਹੈਗਾ ਕਿ ਨਹੀਂ?
ਦੇਖੋ, ਲਾਈਟ ਟੂ ਮੋਡਰੇਟ the prediction ਹੈਗੀ ਹੈ, ਕੋਈ ਜ਼ਿਆਦਾ ਹੈਵੀ ਰੇਨਫਾਲ ਨਹੀਂ ਹੈ। ਤੇ ਲਾਈਟ ਟੂ ਮੋਡਰੇਟ ਦੇ ਵਿੱਚ ਜਿਹੜਾ ਹੈ, ਪਰ ਇਹ ਜਦੋਂ ਹਵਾ ਚੱਲਣੀ ਹੈ ਤੇਜ਼, ਉਹਦੇ ਨਾਲ ਜ਼ਿਆਦਾ ਨੈਗੇਟਿਵ ਆਏਗਾ।
ਉਹ ਉਸ ਦੇ ਨਾਲ ਥੋੜ੍ਹਾ ਜਿਹਾ।
ਬਟ ਇਹ ਹੈ ਕਿ ਅਸੀਂ ਮਤਲਬ ਪਹਿਲਾਂ ਹੀ 2-3 ਦਿਨ ਤੋਂ ਐਡਵਾਈਜ਼ਰੀਜ਼ ਇਸ਼ੂ ਕਰ ਰਹੇ ਹਾਂ ਕਿ ਜਿਹੜੀ ਵਾਢੀ ਆ ਉਹਨੂੰ ਥੋੜ੍ਹਾ ਲੇਟ ਕੀਤਾ ਜਾਏ, ਹੈ ਨਾ, ਵਾਢੀ ਵੀ ਲੇਟ ਕੀਤੀ ਜਾਏ ਔਰ ਜਿਹੜੀ ਕੋਈ ਵੱਢੀ ਹੋਈ ਫਸਲ ਹੈ ਉਹਨੂੰ ਸੁਰੱਖਿਅਤ ਥਾਂ 'ਤੇ ਰੱਖ ਲਿਆ ਜਾਏ ਤਾਂ ਕਿ ਉਹਦਾ ਨੁਕਸਾਨ ਹੋਣ ਤੋਂ ਬਚਾਅ ਕੀਤਾ ਜਾ ਸਕੇ।
ਮਤਲਬ ਕਿਸਾਨ ਅਗਰ ਫਸਲ ਵੱਢਦੇ ਹੋਣਗੇ, ਉਸ ਨੂੰ ਫਸਲ ਨੂੰ ਸੁਰੱਖਿਅਤ ਸਥਾਨ ਤੇ ਉਹ ਰੱਖ ਲੈਣ।
ਰੱਖ ਲੈਣ, ਹਾਂਜੀ ਬਿਲਕੁਲ, ਕਿਉਂਕਿ ਜੇ ਆਪਾਂ ਉੱਥੇ ਹੀ ਰੱਖ ਦਾਂਗੇ, ਉੱਤੋਂ ਬਾਰਿਸ਼ ਪੈ ਜਾਏਗੀ ਤਾਂ ਫਿਰ ਜਿਹੜਾ ਉਹਦੀ ਕੁਆਲਿਟੀ ਵੀ ਖਰਾਬ ਹੋ ਜਾਂਦੀ ਹੈ ਕ੍ਰੌਪ ਦੀ ਨਾ। ਜਿਸ ਤਰ੍ਹਾਂ ਕਿ ਸਰ੍ਹੋਂ ਦੀ ਵਾਢੀ ਆਲਮੋਸਟ ਹੋ ਚੁੱਕੀ ਹੈ, ਕਣਕ ਦੀ ਵਾਢੀ ਹਲੇ ਸਟਾਰਟ ਹੋਣੀ ਹੈ, ਕਿਤੇ ਕਿਤੇ ਥੋੜ੍ਹੀ ਬਹੁਤੀ ਸਟਾਰਟ ਹੋ ਚੁੱਕੀ ਹੈ। ਪਰ ਇਹ ਹੈ ਕਿ ਜੇ ਵਾਢੀ ਚੱਲ ਰਹੀ ਹੈ ਤਾਂ ਉਹਨੂੰ ਹੁਣ ਥੋੜ੍ਹਾ ਜਿਹਾ ਲੇਟ ਕੀਤਾ ਜਾਏ ਅਤੇ ਜਿਹੜੀ ਵੱਢੀ ਹੋਈ ਫਸਲ ਹੈਗੀ ਆ ਉਹਨੂੰ ਆਪਾਂ ਸੁਰੱਖਿਅਤ ਥਾਂ 'ਤੇ ਰੱਖ ਲਿਆ ਜਾਏ।
ਤੁਸੀਂ ਹਵਾਵਾਂ ਦੀ ਰਫ਼ਤਾਰ ਦੀ ਗੱਲ ਕੀਤੀ ਹੈ, ਮੈਂ ਸਕਰੀਨ ਤੇ ਦੇਖ ਰਿਹਾ ਕਾਫੀ ਡਿਸਟਰਬਨ ਹੈ, ਕਿਉਂਕਿ ਵੈਸਟਰਨ ਡਿਸਟਰਬਨ ਦੀ ਤੁਸੀਂ ਗੱਲ ਕੀਤੀ, ਇਹ ਪਾਕਿਸਤਾਨ ਦੇ ਵੱਲੋਂ ਸਾਰੀ ਡਿਸਟਰਬਨ ਆ ਰਹੀ ਹੈ?
ਹਾਂਜੀ, ਜਿਹੜਾ ਵੈਸਟਰਨ ਡਿਸਟਰਬੈਂਸ ਹੈਗਾ, ਇਹਦੀ ਜਿਹੜੀ ਡਾਇਰੈਕਸ਼ਨ ਹੀ ਹੁੰਦੀ ਹੈ ਕਿ ਵੈਸਟ ਟੂ ਈਸਟ ਮੂਵ ਕਰਦਾ। ਸੋ ਹੁਣ ਇਹ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਪਾਕਿਸਤਾਨ ਵਾਲੀ ਸਾਈਡ ਤੋਂ ਆ ਰਿਹਾ ਔਰ ਹਾਂਜੀ, ਇਹ ਵਾਲੀ ਮੂਵਮੈਂਟ ਹੈ ਜਿਹੜੀ, ਤੇ ਇਹਨੇ ਪੰਜਾਬ ਦੇ ਵਿੱਚ, ਕਿਉਂਕਿ ਜਿਹੜੀ ਫਸਟ ਐਂਟਰੈਂਸ ਹੈ ਉਹ ਪੰਜਾਬ ਦੇ ਵਿੱਚ ਹੁੰਦੀ ਹੈ।
ਇਹ ਪਾਕਿਸਤਾਨ ਸਾਈਡ ਤੇ ਹੈ। ਹੂੰ ਹੂੰ ਪੰਜਾਬ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਵੀ ਨਾਲ।
ਤੇ ਜਿਸ ਤਰ੍ਹਾਂ, ਹਾਂਜੀ, ਉੱਪਰ ਵੀ ਇਹਦਾ ਇਫੈਕਟ ਆਏਗਾ, ਜੰਮੂ ਕਸ਼ਮੀਰ ਤੇ ਪੰਜਾਬ, ਮਤਲਬ ਨਾਰਥ ਰੀਜਨ ਦੇ ਵਿੱਚ ਸਾਰੇ ਤੇ ਇਹਦਾ ਇਫੈਕਟ ਆਏਗਾ, ਕਿਉਂਕਿ ਇਹਨੇ ਆ ਸਾਰਾ ਚੀਜ਼ ਨੂੰ ਕਵਰ ਕਰਨਾ ਹੈ।
ਹੂੰ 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 ਇਹਨੂੰ ਕਿਵੇਂ ਸਮਝੀਏ ਜੀ, ਕਿਉਂਕਿ ਦਰਸ਼ਕ ਵੀ ਦੇਖ ਰਹੇ, ਵੀਵਰਸ ਦੇਖ ਰਹੇ ਨੇ, ਇਹ ਜਿਵੇਂ ਇਹ ਹਵਾ ਹੈ ਕਿ ਇਹ ਪੂਰਾ ਕਲਾਊਡਸ ਨੇ?
ਸੋ ਇਹ ਕਲਾਊਡਸ ਨੇ, ਵਿੱਚ ਇਹਦੇ ਮੋਇਸਚਰ ਹੈ, ਕੰਟੈਂਟ ਹੈਗਾ, ਕਿਉਂਕਿ ਇਹ ਅਸੀਂ ਜਿਹੜੀ ਦਿਖਾ ਰਹੇ ਹਾਂ ਤੁਹਾਨੂੰ ਇਹ ਵਾਟਰ ਵੇਪਰ ਵਾਲੀ ਹੈ।
ਹੂੰ
ਇੱਕ ਸਾਡੇ ਕੋਲ ਇਨਫਰਾਰੈਡ ਵਾਲੀ ਵੀ ਹੁੰਦੀ ਹੈ ਪਿਕਚਰ ਨਾ, ਉਹਦੇ ਵਿੱਚ ਇਹ ਥੋੜ੍ਹਾ ਹੋਰ ਮਤਲਬ ਕਲਾਊਡਸ ਦਿਖਦੇ ਨੇ, ਪਰ ਜੇ ਆਪਾਂ ਵਾਟਰ ਵੇਪਰ ਵਾਲੀ ਦੇਖਦੇ ਹਾਂ, it means ਕਿ ਇਹਦੇ ਵਿੱਚ ਕੀ ਪਾਣੀ ਦਾ ਵੀ ਮਤਲਬ ਕੰਟੈਂਟ ਹੈਗਾ।
ਓਕੇ। ਹੂੰ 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 ਹੂੰ
ਸੋ ਉਹਦੇ ਕਰਕੇ ਜਦੋਂ ਆਪਾਂ ਵਾਟਰ ਵੇਪਰ ਵਾਲੀ ਕਲੀਅਰ ਕਰਦੇ ਹਾਂ ਤਾਂ it means ਕਿ ਬਾਰਿਸ਼ ਵੀ ਹੋਏਗੀ। ਜੇ
ਟੈਂਪਰੇਚਰ ਘਟੇਗਾ ਇਸ ਦੇ ਨਾਲ?
ਦੇਖੋ, ਜੇ ਬਾਰਿਸ਼ ਨਾਲ ਹੁਣ ਟੈਂਪਰੇਚਰ, ਕਿਉਂਕਿ ਨਾਈਟ ਟੈਂਪਰੇਚਰ ਥੋੜ੍ਹਾ ਜਿਹਾ ਹਾਈ ਸਾਈਡ 'ਤੇ ਜਾ ਰਿਹਾ, ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਬਾਰਿਸ਼ ਹੋਏਗੀ ਜਿਹੜਾ ਮੈਕਸੀਮਮ ਟੈਂਪਰੇਚਰ ਆ ਉਹ ਘਟੇਗਾ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਆਪਾਂ ਦੇਖਿਆ ਕਿ ਫਸਟ ਵੀਕ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਹੋ ਗਈ ਸੀ, ਟੈਂਪਰੇਚਰਸ ਵੱਧ ਗਏ ਸੀ, ਪਰ ਹੁਣ ਜਿਵੇਂ ਬਾਰਿਸ਼ ਹੋਏਗੀ ਤਾਂ ਜਿਹੜਾ ਦਿਨ ਦਾ ਤਾਪਮਾਨ ਆ ਉਹ ਕਾਫੀ ਘਟੇਗਾ ਔਰ ਜਿਹੜੀ ਵਾਢੀ ਆ ਉਹ ਲੇਟ ਵੀ ਹੋਏਗੀ ਅਤੇ ਥੋੜ੍ਹਾ ਜਿਹਾ ਜਿਹੜਾ ਹਾਲੇ ਠੰਡਕ ਰਹੇਗੀ ਮੌਸਮ ਦੇ ਵਿੱਚ।
ਚਲੋ, ਮੌਸਮ ਵਿਭਾਗ ਵੱਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕਿਸਾਨ ਵੀ ਦੇਖ ਰਹੇ ਹੋਣਗੇ, ਉਹਨਾਂ ਨੂੰ ਥੋੜ੍ਹਾ ਜਿਹਾ ਮੈਸੇਜ ਕੀ ਕਨਵੇ ਕਰੋਗੇ?
ਦੇਖੋ, ਜਿਹੜੀ ਤਾਂ ਆਪਣੀ ਹੁਣ ਜਿਹੜੀ ਫਸਲ ਦੀ ਵਾਢੀ ਹੋਣੀ ਹੈ ਉਹਨੂੰ ਆਪਾਂ ਥੋੜ੍ਹਾ ਜਿਹਾ ਡਿਲੇ ਕਰ ਸਕਦੇ ਹਾਂ। ਬਾਕੀ ਜਿਹੜੀ ਬਿਜਾਈ ਵੀ ਹੋਣੀ ਹੈ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਬਿਜਾਈ ਹੁੰਦੀ ਹੈ, ਜਿਵੇਂ ਕਿ ਮੂੰਗੀ ਦੀ ਹੁੰਦੀ ਹੈ ਜਾਂ ਆਪਾਂ ਕਹਿ ਸਕਦੇ ਹਾਂ ਨਰਮੇ ਦੀ ਬਿਜਾਈ ਹੁੰਦੀ ਹੈ, ਉਹਨੂੰ ਵੀ ਥੋੜ੍ਹਾ ਜਿਹਾ ਡਿਲੇ ਕਰ ਦੇਣਾ ਚਾਹੀਦਾ, ਕਿਉਂਕਿ ਜਦੋਂ ਮੌਸਮ ਸਾਫ਼ ਹੋਵੇ ਉਦੋਂ ਹੀ ਇਹਨਾਂ ਦਾ।
ਪਰ ਤੇਜ਼ ਹਵਾਵਾਂ ਦੇ ਨਾਲ ਤਾਂ ਨੁਕਸਾਨ, ਅਗਰ ਰਫਤਾਰ ਤੁਸੀਂ ਗੱਲ ਕੀਤੀ, ਉਹ ਵੀ ਥੋੜ੍ਹਾ ਜਿਹਾ ਖੇਤਾਂ ਦੇ ਵਿੱਚ ਅਗਰ ਕਣਕ ਦੀ ਫਸਲ ਹੈਗੀ ਹੈ ਤਾਂ ਉਹਨੂੰ ਨੁਕਸਾਨ ਹੋ ਸਕਦਾ।
ਦੇਖੋ, ਉਹ ਤਾਂ ਜਿਵੇਂ ਹੁਣ ਆਪਾਂ ਕੁਛ ਉਹਦਾ ਨਹੀਂ ਕਰ ਸਕਦੇ, ਬਟ ਇਹੀ ਹੈ ਕਿ ਮਤਲਬ ਫਸਲ ਨੂੰ ਵੱਢਿਆ ਨਾ ਜਾਏ। ਜੇ ਸਪੋਜ਼ ਉਹ ਮੈਚਿਓਰ ਵੀ ਹੋ ਚੁੱਕੀ ਹੈ ਅਤੇ ਉਹਨੂੰ ਆਪਾਂ ਥੋੜ੍ਹਾ ਜੇ ਵੱਢੀ ਜਾ ਚੁੱਕੀ ਹੈ ਤਾਂ ਉਹਨੂੰ ਫਿਰ ਸੁਰੱਖਿਅਤ ਰੱਖਿਆ ਜਾਏ ਜਾਂ ਉਹਨੂੰ ਬੰਨ੍ਹਿਆ ਜਾਏ, ਕਿਉਂਕਿ ਫਿਰ ਜਦੋਂ ਹਵਾ ਤੇਜ਼ ਆਉਂਦੀ ਹੈ ਤਾਂ ਉਹ ਵੀ ਨੁਕਸਾਨ ਕਰ ਸਕਦੀ ਹੈ। ਇੱਕ ਫਸਲਾਂ ਨੂੰ ਮਤਲਬ ਜਿਹੜਾ ਪਾਣੀ ਜੇ ਕਿਸੇ ਦਾ ਡਿਊ ਹੈਗਾ ਜਾਂ ਕੋਈ ਸਪਰੇਅ ਆ ਤਾਂ ਉਹ ਵੀ ਇਹਨਾਂ ਦਿਨਾਂ 'ਚ ਅਵੋਇਡ ਕੀਤੀ ਜਾਵੇ।
ਸੋ ਪਾਣੀ ਨਾ ਲਗਾਇਆ ਜਾਵੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਪਰਸੋਂ 13 ਤੋਂ ਲੈ ਕੇ 15 ਤੱਕ ਜਿਹੜਾ ਮੌਸਮ ਹੈ ਉਹ ਬਦਲੇਗਾ, ਪਰ ਮੀਂਹ ਪੈਣ ਦੇ ਆਸਾਰ ਨੇ। ਰਫਤਾਰ ਜਿਹੜੀ ਹਵਾ ਦੀ ਹੈ ਉਹ ਬੜੀ ਤੇਜ਼ ਹੋਵੇਗੀ, ਪਰ ਜਿਨ੍ਹਾਂ ਨੇ ਫਸਲ ਕੱਟ ਲਈ ਹੈ ਕਿਸਾਨਾਂ ਨੇ, ਉਹਨਾਂ ਨੂੰ ਫਸਲਾਂ ਨੂੰ ਸੁਰੱਖਿਅਤ ਸਥਾਨ ਤੇ ਲੈ ਜਾਣ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.